ਦੇਵਤਿਆਂ ਦਰਸ਼ਨ ਕੇ ਤਾਈ ਦੁਖ ਭੁਖ ਤੀਰਥ ਕੀਏ, ਜੋਗੀ ਜਤੀ ਜੁਗਤ ਮੈ ਰਹਤੇ, ਕਰ ਕਰ ਭਗਵੇਂ ਭੇਖ ਪਾਏ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਚੌਥੀ ਉਦਾਸੀ ਦੇ ਟਾਈਮ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਠੱਗਾਂ ਦੇ ਦੇਸ਼ 'ਚ ਜਾ ਪਹੁੰਚੇ, ਜੋ ਕਿ ਨੌ ਖੰਡ ਸੱਤਾਂ ਦੀਪਾਂ ਦੇ ਵਿਚਾਲੇ ਹੈ। ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਗੁਰੂ ਜੀ ਜਦ ਇਹ ਸ਼ਬਦ ਉਚਾਰਨ ਕੀਤਾ ਤਾਂ ਮਰਦਾਨਾ ਸੁਣ ਕੇ ਚੁੱਪ ਹੋ ਗਿਆ। ਫਿਰ ਜਦ ਉਜਾੜ ਤੋਂ ਬਾਹਰ ਨਿਕਲ ਗਏ ਤਾਂ ਇੱਕ ਪਿੰਡ ਆਇਆ ਜਿਸ ਵਿੱਚ ਸਾਰੇ ਘਰ ਠੱਗਾਂ ਦੇ ਹੀ ਸਨ, ਜਿਹਨੂੰ ਆਪਾਂ ਢਾਕਾ ਬੰਗਾਲ ਵੀ ਕਹਿ ਦਿੰਦੇ ਨੇ, ਕਾਮਰੂ ਦੇਸ਼ ਵੀ ਕਹਿ ਦਿੰਦੇ ਨੇ, ਕਿਉਂਕਿ ਉੱਥੋਂ ਦੇ ਲੋਕ ਲੁੱਟ ਪੁੱਟ ਕੇ ਕਿਸੇ ਨੂੰ ਜਾਦੂ ਦੇ ਨਾਲ ਛਤਰਾ ਬਣਾ ਲੈਂਦੇ ਨੇ, ਕਿਸੇ ਨੂੰ ਕੁਛ ਕਰ ਲੈਂਦੇ ਨੇ। ਜਿਹੜਾ ਇਹ ਠੱਗਾਂ ਦਾ ਦੇਸ਼ ਸੀ ਗੁਰੂ ਪਿਆਰਿਓ, ਤੇ ਉੱਥੇ ਗੁਰੂ ਮਹਾਰਾਜ ਇਹਨਾਂ ਦਾ ਉਧਾਰ ਕਰਨ ਵਾਸਤੇ ਗਏ। ਠੱਗ ਹੀ ਸਨ ਤੇ ਇਹ ਠੱਗ ਮਨੁੱਖਾਂ ਨੂੰ ਮਾਰ ਕੇ ਉਹਨਾਂ ਦਾ ਧਨ ਲੁੱਟ ਲੈਂਦੇ ਸਨ। ਇਹਨਾਂ ਨੂੰ ਸੁਮਿਆ ਸੁਮੱਤ ਦੇਣ ਵਾਸਤੇ ਗੁਰੂ ਜੀ ਉਸ ਨਗਰ ਵਿੱਚ ਜਾ ਵੜੇ ਅਤੇ ਇੱਕ ਕੋਤਕ ਰਚਨਾ ਕੀਤਾ ਸਤਿਗੁਰਾਂ ਨੇ। ਕਹਿੰਦੇ ਬਾਲਾ ਤੇ ਮਰਦਾਨੇ ਨੂੰ ਗੁਰੂ ਜੀ ਨੇ ਸੋਲਾਂ ਵਰਿਆਂ ਦੀ ਮੁਟਿਆਰ ਇਸਤਰੀ ਬਣਾ ਦਿੱਤਾ ਅਤੇ ਆਪ ਚੰਗੀ ਪੁਸ਼ਾਕ ਪਹਿਨ ਕੇ ਲਾੜੇ ਜਾਪਣ ਲੱਗ ਗਏ, ਕਿਉਂਕਿ ਜਿੱਥੇ ਗੁਰੂ ਮਹਾਰਾਜ ਕੋਈ ਕੋਤਕ ਰਚਦੇ ਸੀ ਉੱਥੇ ਕੋਈ ਨਾ ਕੋਈ ਨਵਾਂ ਸਾਕ ਬਣਾਉਂਦੇ ਸੀ। ਇਉਂ ਸਿੱਧ ਕੀਤਾ ਕਿ ਜਿਵੇਂ ਗੁਰੂ ਜੀ ਮੁਕਲਾਵਾ ਲੈ ਕੇ ਆਏ ਹਨ ਅਤੇ ਮਰਦਾਨਾ ਡੂਮ ਉਹਨਾਂ ਨਾਲ ਲਾਗੀ ਬਣਾ ਦਿੱਤਾ।
ਉਪਰੰਤ ਇੱਕ ਠੱਗ ਦੇ ਘਰ ਜਾ ਬੈਠੇ, ਜੋ ਇਹਨਾਂ ਨੂੰ ਵੇਖ ਕੇ ਬੜਾ ਖੁਸ਼ ਹੋਇਆ ਅਤੇ ਉੱਪਰੋਂ ਪ੍ਰੇਮ ਨਾਲ ਸੇਵਾ ਕਰਨ ਲੱਗਾ। ਇਸ ਨੂੰ ਹੋਰ ਠੱਗ ਵੀ ਆ ਗਏ ਇਤਨੇ ਨੂੰ ਤੇ ਗੁਰੂ ਪਿਆਰਿਓ ਅੱਗੇ ਅਤੇ ਸਭ ਨੇ ਸਲਾਹ ਕੀਤੀ, ਇਹਨਾਂ ਨੂੰ ਅੱਜ ਦੀ ਰਾਤ ਲੁੱਟਾਂਗੇ, ਇਹਨਾਂ ਪਾਸ ਬਹੁਤ ਧਨ ਜਾਪਦਾ ਹੈ, ਸਵਾਰੇ ਸਾਰੇ ਬਰਾਬਰ ਕਰਕੇ ਵੰਡ ਲਵਾਂਗੇ। ਪਰ ਜਦ ਰਾਤ ਨੂੰ ਸੁੱਤੇ ਤੇ ਠੱਗਾਂ ਨੂੰ ਐਸੀ ਨੀਂਦ ਆਈ ਕਿ ਸੂਰਜ ਚੜ੍ਹੇ ਤੱਕ ਸੁੱਤੇ ਹੀ ਰਹਿ ਗਏ। ਪਰ ਗੁਰੂ ਜੀ ਅੰਮ੍ਰਿਤ ਵੇਲੇ ਉੱਠ ਕੇ ਆਪਣਾ ਨਿਤਨੇਮ ਕਰਦਿਆਂ ਹੋਇਆਂ ਬਾਹਰ ਚਲੇ ਗਏ। ਜਦ ਦਿਨ ਚੜ੍ਹਿਆ, ਬਾਕੀ ਦੇ ਠੱਗਾਂ ਨੇ ਉਸ ਘਰ ਵਾਲੇ ਠੱਗ ਪਾਸੋਂ ਆਪਣਾ ਹਿੱਸਾ ਮੰਗਿਆ, ਕਿਉਂਕਿ ਉੱਥੋਂ ਦੀ ਪਰੰਪਰਾ ਸੀ ਰਲ ਮਿਲ ਕੇ ਵੰਡ ਕੇ ਛਕਦੇ ਸਨ। ਤੇ ਉਸ ਨੇ ਕਿਹਾ, ਓਏ ਮੇਰੇ ਸੁੱਤਿਆਂ ਹੀ ਘਰੋਂ ਨਿਕਲ ਗਏ ਹਨ, ਮੈਂ ਕੁਝ ਨਹੀਂ ਲੁੱਟ ਸਕਿਆ। ਤੇ ਉਹ ਕਹਿਣ ਲੱਗੇ, ਤੂੰ ਸਾਡੇ ਅੱਗੇ ਝੂਠ ਬੋਲਦਾ ਹੈ। ਪਰ ਜਦ ਉਸ ਨੇ ਬਹੁਤ ਸਹੁੰਆਂ ਖਾਧੀਆਂ, ਕਿਉਂਕਿ ਝੂਠ ਦੇ ਵਿੱਚ ਸਹੁੰਆਂ ਬਹੁਤ ਚੱਲਦੀਆਂ ਨੇ, ਜਿੱਥੇ ਇੱਕ ਝੂਠ ਛੁਪਾਉਣ ਵਾਸਤੇ ਸੌ ਸੱਚ ਬੋਲਦਾ, ਪਰ ਫਿਰ ਵੀ ਸੱਚ ਨਹੀਂ ਮੰਨਦਾ। ਜਿੱਥੇ ਕਹਿੰਦੇ ਸੌ ਝੂਠ ਇੱਕ ਸੱਚ ਨੂੰ ਛੁਪਾਉਂਦਾ, ਉਹਨੇ ਸੌਹਾਂ ਖਾਧੀਆਂ। ਕਿਸੇ ਨੇ ਕਿਹਾ ਮੈਨੂੰ ਤੇਰੀ ਸਹੁੰ, ਕਿਸੇ ਨੇ ਕਿਹਾ ਗੁਰੂ ਮਹਾਰਾਜ ਦੀ ਸਹੁੰ, ਕਿਸੇ ਨੇ ਕਿਹਾ ਰੱਬ ਦੀ ਸਹੁੰ, ਸਹੁੰਆਂ ਖਾਧੀਆਂ। ਤੇ ਫਿਰ ਉਸ ਉੱਤੇ ਯਕੀਨ ਕਰਕੇ ਗੁਰੂ ਜੀ ਨੂੰ ਲੱਭਣ ਵਾਸਤੇ ਘਰੋਂ ਬਾਹਰ ਉੱਠ ਨੱਠੇ ਤੇ ਪੰਜ ਕੋਹਾਂ ਉੱਤੇ ਗੁਰੂ ਜੀ ਨੂੰ ਜਾ ਕੇ ਘੇਰ ਲਿਆ। ਕੁਝ ਤੇਰੇ ਪਾਸ ਹੈ ਤਾਂ ਇੱਥੇ ਰੱਖ ਦਿਓ, ਨਹੀਂ ਤਾਂ ਮਾਰੇ ਜਾਓਗੇ। ਕਿਉਂਕਿ ਜਦੋਂ ਵੀ ਕੋਈ ਠੱਗ ਚੋਰ ਠੱਗਣ ਵਾਸਤੇ ਜਾਂਦਾ ਹੈ, ਸਭ ਤੋਂ ਪਹਿਲਾਂ ਮਾਰਨ ਦੀ ਗੱਲ ਕਰਦਾ ਹੈ, ਡਰਾਵਾ ਦਿੰਦਾ। ਪਰ ਕਹਿੰਦੇ ਦੋ ਜਹਾਨ ਦੇ ਵਾਲੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਰਾਜ ਜਿਹੜੇ ਦੁਨੀਆ ਨੂੰ ਤਾਰਨ ਵਾਸਤੇ ਆਏ ਸਨ, ਉਹਨਾਂ ਨੇ ਕੀ ਡਰਨਾ ਹੈ। ਤੇ ਗੁਰੂ ਪਿਆਰਿਓ, ਗੁਰੂ ਜੀ ਨੇ ਕਿਹਾ ਕਿ ਤੁਸੀਂ ਮਾਰਨ ਵਾਸਤੇ ਆਏ ਹੋ, ਤਾਂ ਮਾਰ ਬੇਸ਼ੱਕ ਦਿਓ, ਪਰ ਪਹਿਲਾਂ ਸਾਡੇ ਸਾੜਨ ਵਾਸਤੇ ਲੱਕੜਾਂ ਇਕੱਠੀਆਂ ਕਰਕੇ ਲਿਆਓ, ਫਿਰ ਜੋ ਕੁਝ ਸਾਡੇ ਪਾਸ ਹੋਵੇਗਾ ਲੈ ਲੈਣਾ। ਠੱਗਾਂ ਨੇ ਕਿਹਾ, ਇੱਥੇ ਅੱਗ ਨਹੀਂ ਮਿਲਦੀ, ਤੁਹਾਨੂੰ ਸਾੜਾਂਗੇ ਕਿਸ ਤਰ੍ਹਾਂ? ਤੇ ਗੁਰੂ ਜੀ ਨੇ ਕਿਹਾ, ਇਸ ਪਾਸੇ ਸ਼ਕਤੀ ਦੇ ਨਾਲ ਦੂਰ ਧੂੰਆਂ ਨਿਕਲਦਾ ਹੈ ਤੇ ਉੱਥੇ ਅੱਗ ਲੈ ਆਓ। ਹੁਣ ਉੱਥੇ ਕੀ ਸੀ ਗੁਰੂ ਪਿਆਰਿਓ, ਦੋ ਜਾਣੇ ਚਲੇ ਜਾਓ, ਬਾਕੀ ਸਾਡੇ ਪਾਸ ਹੀ ਬੈਠੋ, ਤੁਹਾਨੂੰ ਇਹ ਖਤਰਾ ਹੋਵੇਗਾ ਕਿ ਇਹ ਭੱਜ ਨਾ ਜਾਣ। ਇਹ ਗੱਲ ਸੁਣ ਕੇ ਦੋ ਠੱਗ ਅੱਗ ਲੈਣ ਚਲੇ ਗਏ ਅਤੇ ਬਾਕੀ ਦੇ ਤਿੰਨ ਗੁਰੂ ਜੀ ਪਾਸ ਖੜੇ ਰਹੇ। ਉਧਰ ਦੋ ਜਾਣੇ ਜਦ ਅੱਗ ਲੈਣ ਗਏ ਤਾਂ ਉਹਨਾਂ ਨੇ ਰਸਤੇ ਵਿੱਚ ਵੇਖਿਆ ਕਿ ਇੱਕ ਆਦਮੀ ਨੂੰ ਤਿੰਨ ਜਣੇ ਬੰਨ੍ਹ ਕੇ ਲਈ ਜਾਂਦੇ ਹਨ ਅਤੇ ਗਾਲਾਂ ਕੱਢਦੇ ਤੇ ਮਾਰਦੇ ਜਾਂਦੇ ਹਨ। ਜਦ ਇਹ ਠੱਗ ਅੱਗੇ ਗਏ ਤਾਂ ਇਹਨਾਂ ਨੇ ਇੱਕ ਚਿਖਾ ਬਲਦੀ ਵੇਖੀ। ਜਦ ਇਹ ਅੱਗ ਲੈ ਕੇ ਵਾਪਸ ਮੁੜੇ, ਇਹਨਾਂ ਨੇ ਵੇਖਿਆ ਕਿ ਉਹੀ ਆਦਮੀ ਜਿਸ ਨੂੰ ਬੰਨ੍ਹ ਕੇ ਮਾਰਦੇ ਕੁੱਟਦੇ ਲਈ ਜਾਂਦੇ ਸਨ, ਉਹ ਵਿਮਾਨ ਵਿੱਚ ਚੜ੍ਹਿਆ ਹੋਇਆ ਅਤੇ ਉਸ ਦੇ ਅੱਗੇ ਵਾਜੇ ਵੱਜਦੇ ਜਾ ਰਹੇ ਹਨ। ਠੱਗ ਇਹ ਕੌਤਕ ਵੇਖ ਕੇ ਬੜੇ ਹੈਰਾਨ ਹੋ ਗਏ ਅਤੇ ਪਾਸ ਜਾ ਕੇ ਪੁੱਛਿਆ ਕਿ ਤੁਸੀਂ ਜਿਸ ਨੂੰ ਪਹਿਲਾਂ ਮਾਰ ਕੁੱਟ ਰਹੇ ਸੀ, ਹੁਣ ਉਸ ਨੂੰ ਵਿਮਾਨ ਵਿੱਚ ਬਿਠਾਇਆ ਹੋਇਆ, ਇਹ ਕੀ ਗੱਲ? ਉਹਨਾਂ ਨੇ ਦੱਸਿਆ ਕਿ ਇਹ ਬੜਾ ਪਾਪੀ ਸੀ, ਪਰੰਤੂ ਇਸ ਦੀ ਚਿਖਾ ਦੇ ਧੂੰਏਂ ਉੱਤੇ ਗੁਰੂ ਨਾਨਕ ਜੀ ਦੀ ਨਜ਼ਰ ਪੈਣ ਕਰਕੇ ਇਸ ਦੇ ਪਾਪ ਨਸ਼ਟ ਹੋ ਗਏ ਨੇ, ਇਹ ਪਵਿੱਤਰ ਹੋ ਗਿਆ ਹੈ, ਜਿਸ ਕਰਕੇ ਹੁਣ ਇਸ ਨੂੰ ਸਵਰਗਾਂ ਵਿੱਚ ਲੈ ਜਾਣ ਵਾਸਤੇ ਵਿਮਾਨ ਵਿੱਚ ਬਿਠਾ ਲਿਆ। ਠੱਗੇ ਨੇ ਕਿਹਾ, ਗੁਰੂ ਨਾਨਕ ਜੀ ਕਿੱਥੇ ਹਨ? ਉਹਨਾਂ ਨੇ ਦੱਸਿਆ ਕਿ ਗੁਰੂ ਨਾਨਕ ਜੀ ਉਹੀ ਹਨ ਜਿਨ੍ਹਾਂ ਨੂੰ ਸਾੜਨ ਵਾਸਤੇ ਤੁਸੀਂ ਅੱਗ ਲੈ ਕੇ ਚੱਲੇ ਹੋ। ਤਦ ਠੱਗਾਂ ਨੇ ਗੁਰੂ ਜੀ ਪਾਸ ਆਣ ਕੇ ਮਾਫੀ ਮੰਗੀ ਅਤੇ ਆਪਣੀ ਭੁੱਲ ਬਖਸ਼ਾਈ। ਗੁਰੂ ਜੀ ਨੂੰ ਆਪਣੇ ਘਰ ਲਿਜਾ ਕੇ ਉਹਨਾਂ ਨੇ ਬੜੇ ਸੇਵਾ ਕੀਤੀ।
ਅਤੇ ਆਪਣੀ ਕਲਿਆਣ ਹਿੱਤ ਬੇਨਤੀ ਕੀਤੀ। ਗੁਰੂ ਜੀ ਨੇ ਕਿਹਾ, ਜੀਵ ਹੱਤਿਆ ਕਰਨੀ ਛੱਡ ਦਿਓ, ਪਾਪਾਂ ਨਾਲ ਇਕੱਠਾ ਕੀਤਾ ਹੋਇਆ ਧਨ ਗਰੀਬਾਂ ਨੂੰ ਲੁਟਾ ਦਿਓ ਤੇ ਸਤਨਾਮ ਸ੍ਰੀ ਵਾਹਿਗੁਰੂ ਦਾ ਸਿਮਰਨ ਕਰਿਆ ਕਰੋ। ਨੇਕ ਕਿਰਤ ਕਰਕੇ ਦਸਾਂ ਨੋਹਾਂ ਦੀ ਕਿਰਤ ਕਮਾਈ ਕਰਕੇ ਨਿਰਵਾਹ ਕਰੋ। ਧਰਮਸ਼ਾਲਾ ਬਣਾ ਕੇ ਉਸ ਵਿੱਚ ਸਤ ਸੰਗ ਕਰਿਆ ਕਰੋ। ਇਹ ਕਰਮ ਕਰੋਗੇ ਤਾਂ ਸਦਾ ਸੁਖੀ ਪਾਓਗੇ। ਗੁਰੂ ਜੀ ਦੇ ਬਚਨ ਸੁਣ ਕੇ ਸਭ ਨੇ ਸਿੱਖੀ ਧਾਰਨ ਕਰ ਲਈ ਅਤੇ ਬੁਰਾਈਆਂ ਤਿਆਗ ਕੇ ਆਪਣਾ ਕਾਰ ਵਿਹਾਰ ਕਰਨ ਲੱਗ ਪਏ। ਧਰਮਸ਼ਾਲਾ ਬਣਾਈ ਤੇ ਹਰ ਰੋਜ਼ ਅੰਮ੍ਰਿਤ ਵੇਲੇ ਉੱਠ ਕੇ ਉੱਥੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਦੇ ਤੇ ਸੰਗਤਾਂ ਨੂੰ ਵਰਤਾਉਂਦੇ, ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਕਰਦੇ। ਤੇ ਗੁਰੂ ਪਿਆਰਿਓ, ਐਸੇ ਤਰ੍ਹਾਂ ਹੀ ਗੁਰੂ ਨਾਨਕ ਪਾਤਸ਼ਾਹ ਨੇ ਉਹਨਾਂ ਠੱਗਾਂ ਨੂੰ ਤਾਰਿਆ ਤੇ ਸਿਮਰਨ ਦੇ ਲੜ ਲਾ ਕੇ, ਗੁਰੂ ਦੇ ਲੜ ਲਾ ਕੇ, ਧਰਮ ਦਾ ਕਰਮ ਸਿਖਾ ਕੇ ਗੁਰੂ ਪਿਆਰਿਓ ਸਤਿਗੁਰੂ ਕੁਛ ਦਿਨ ਰਹੇ, ਫਿਰ ਅੱਗੇ ਚਲੇ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।